ਮਨਜੋਬ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਫੈਸਟੀਵਲ ਸੀਜ਼ਨ ਚ ਜਿਹੜੀ ਵਿਜ਼ੀਬਲ ਪੁਲਿਸਿੰਗ ਹੈਗੀ ਆ ਉਹਦਾ ਲੈਵਲ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ ਇੱਥੇ ਦੋ ਸ਼ਿਫਟਾਂ ਚ ਤਕਰੀਬਨ 200 ਪਲੱਸ ਮੁਲਾਜ਼ਮ ਜਿਹੜਾ ਆ ਇੱਥੇ ਡਿਊਟੀ ਕਰਦੇ ਆ ਜਿ세 ਇਨਸ਼ੋਰ ਕਰ ਰਹੇ ਆ ਕਿ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਜਿਹੜਾ ਹਾਈਜਾਇਨਿਕ ਖਾਣਾ ਵਗੈਰਾ ਵੀ ਪ੍ਰੋਵਾਈਡ ਹੋਵੇ ਤਾਕੀ ਫੈਸਟੀਵਲ ਸੀਜ਼ਨ ਚ ਪੂਰੀ ਮੁਸਤੈਦੀ ਨਾਲ ਤੇ ਤੰਦਹੀ ਨਾਲ ਆਪਣੀ ਡਿਊਟੀ ਨਿਭਾ ਸਕਾਂ ਤਾਂ ਵਾਲੇ ਦਿਨਾਂ ਚ ਜਿਹੜੀ ਪਾਕਟ ਮਾਰੀ ਹੁੰਦੀ ਹੈ ਤੇ ਮੋਬਾਈਲ ਜਿਵੇਂ ਜੇਬ ਤੋਂ ਕੱਢ ਕੇ ਕੁਝ ਗਿਰੋ ਹੁੰਦੇ ਜਿਹੜੇ ਐਕਟਿਵ ਹੁੰਦੇ ਤੇ ਉਹਦੇ ਚ ਅਸੀਂ ਉਹਨੂੰ ਵੀ ਕਵਰ ਕਰਾਂਗੇ ਤਾਂਕਿ ਜਿਹੜੀ ਪਾਕਟ ਮਾਰੀ ਦੀ ਘਟਨਾਵਾਂ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ ਸਰ ਕਾਲੀਦੇਵੀ ਮੰਦਿਰ ਨੌਰਾਤਿ ਚੱਲ ਰਿਹਾ ਹੈ ਕਿੰਦਾ ਦੇ ਜਿਹੜਾ ਹੈ ਕਿ ਸਕਿਉਰਿਟੀ ਦੇ ਇੰਤਜ਼ਾਮ ਕੀਤੇ ਗਏ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਾਲੀਦੇਵੀ ਮਾਤਾ ਦਾ ਜਿਹੜਾ ਮੰਦਿਰ ਆ ਪਟਿਆਲਾ ਉਹ ਸਾਰੇ ਪੰਜਾਬ 'ਚ ਆਸਥਾ ਦਾ ਬਹੁਤ ਵੱਡਾ ਕੇਂਦਰ ਆ ਤੇ ਮਨਜੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਫੈਸਟੀਵਲ ਸੀਜ਼ਨ 'ਚ ਜਿਹੜੀ ਵਿਜ਼ੀਬਲ ਪੁਲਿਸਿੰਗ ਹੈਗੀ ਆ ਉਹਦਾ ਲੈਵਲ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ ਮੇਰੇ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ DSP सिटी वन सतनाम सिंह SHO कोतवाली जसप्रीत सिंह कालोन ते ओना दी सारी टीम जेडी ओ बड़ी मुस्तैदी ਨਾਲ ਇੱਥੇ ਡਿਊਟੀ ਕਰ ਰਹੀ ਹੈ ਇੱਥੇ ਦੋ ਸ਼ਿਫਟਾਂ ਚ तकरीबन 200 ਪਲੱਸ ਮੁਲਾਜ਼ਮ ਜਿਹੜਾ ਆ ਇੱਥੇ ਡਿਊਟੀ ਕਰ ਰਹੇ ਤੇ ਮੁਲਾਜ਼ਮ ਦਾ ਵੈਲਫੇਅਰ ਵੀ ਸਾਡਾ ਇੱਕ ਬਹੁਤ ਵੱਡਾ ਜਿਹੜਾ ਟਾਰਗੇਟ ਹੁੰਦਾ ਹੈ ਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਜਿਹੜਾ ਹਾਈਜਨਿਕ ਖਾਣਾ ਵਗੈਰਾ ਵੀ ਪ੍ਰੋਵਾਈਡ ਹੋਵੇ ਤਾਂ ਕਿ ਫੈਸਟੀਵਲ ਸੀਜ਼ਨ 'ਚ ਉਹ ਪੂਰੀ ਮੁਸਤੈਦੀ ਨਾਲ ਤੇ ਤੰਦਹੀ ਨਾਲ ਆਪਣੀ ਡਿਊਟੀ ਨਿਭਾ ਸਕਣ ਇੱਥੇ ਸਾਡਾ ਆਉਣ ਵਾਲੇ ਦਿਨਾਂ 'ਚ ਜਿਹੜੀ ਪਾਕਟ ਮਾਰੀ ਹੁੰਦੀ ਹੈ ਤੇ ਮੋਬਾਈਲ ਜਿਵੇਂ ਜੇਬ ਤੋਂ ਕੱਢ ਕੇ ਕੁਝ ਗਿਰੋ ਹੁੰਦੇ ਜਿਹੜੇ ਐਕਟਿਵ ਹੁੰਦੇ ਤੇ ਉਹਦੇ 'ਚ ਅਸੀਂ ਉਹਨੂੰ ਵੀ ਕਵਰ ਕਰਾਂਗੇ ਤਾਂ ਕਿ ਜਿਹੜੀ ਪਾਕਟ ਮਾਰੀ ਦੀ ਘਟਨਾਵਾਂ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ ਤੇ ਪ੍ਰੋਪਰ ਟਰੈਫਿਕ ਮੈਨੇਜਮੈਂਟ ਤੇ ਸਿਕਿਉਰਿਟੀ ਪੁਆਇੰਟ ਤੋਂ ਜਿਹੜੀ ਡਿਊਟੀ ਹੈ ਉਹਨੂੰ ਪ੍ਰੋਪਰ ਚਾਰਜ ਚ ਮੰਨ ਰੱਖੋ ਜੀ ਜੀ ਟੀ ਵੀ ਸਰ ਲਾਈ ਬਿਲਕੁਲ ਜੀ 74 74 ਦੇ ਲੱਗੇ ਸੀ ਸੀ ਟੀ ਵੀ ਨੇ ਜੀਨਾਂ ਦਾ ਕੰਟਰੋਲ ਰੂਮ ਡੀ ਐਸ ਪੀ ਸਿਟੀ 1 ਦੇ ਆਫਿਸ ਤੇ 24/7 ਉੱਥੇ ਮੁਲਾਜ਼ਮ ਬੈਠ ਕੇ ਉਹਨਾਂ ਕੈਮਰਿਆਂ ਦੀ ਮੋਨਿਟਰਿੰਗ ਕਰਦੇ ਥੇ ਥੈਂਕ ਯੂ ਸਰ ਬਾਈ ਕੋਰਟ ਮਨਜੋਬ ਡੀ ਜੀ ਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਫੈਸਟੀਵਲ ਸੀਜ਼ਨ 'ਚ ਜਿਹੜੀ ਵਿਜ਼ੀਬਲ ਪੁਲਿਸਿੰਗ ਹੈਗੀ ਹੈ ਉਦਾ ਲੈਵਲ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ ਇੱਥੇ ਦੋ ਸ਼ਿਫਟਾਂ 'ਚ ਤਕਰੀਬਨ 200 ਪਲੱਸ ਮੁਲਾਜ਼ਮ ਜਿਹੜਾ ਆ ਇੱਥੇ ਡਿਊਟੀ ਕਰਦੇ ਆ ਜਿ세 ਇਨਸ਼ੋਰ ਕਰ ਰਹੇ ਆ ਕਿ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਜਿਹੜਾ ਹਾਈਜਾਇਨਿਕ ਖਾਣਾ ਵਗੈਰਾ ਵੀ ਪ੍ਰੋਵਾਈਡ ਹੋਵੇ ਤਾਂ ਕਿ ਫੈਸਟੀਵਲ ਸੀਜ਼ਨ 'ਚ ਉਹ ਪੂਰੀ ਮੁਸਤੈਦੀ ਨਾਲ ਤੇ ਤੰਦਰੁਸਤ ਨਾਲ ਆਪਣੀ ਡਿਊਟੀ ਨਿਭਾ ਸਕਣ ਚਾਣ ਵਾਲੇ ਦਿਨਾਂ 'ਚ ਜਿਹੜੀ ਪਾਕਟ ਮਾਰੀ ਹੁੰਦੀ ਹੈ ਤੇ ਮੋਬਾਈਲ ਜਿਵੇਂ ਜੇਬ ਤੋਂ ਕੱਢ ਕੇ ਕੁਝ ਗਿਰੋ ਹੁੰਦੇ ਜਿਹੜੇ ਐਕਟਿਵ ਹੁੰਦੇ ਤੇ ਉਹਦੇ 'ਚ ਅਸੀਂ ਉਹਨੂੰ ਵੀ ਕਵਰ ਕਰਾਂਗੇ ਤਾਂ ਕਿ ਜਿਹੜੀ ਪਾਕਟ ਮਾਰੀ ਦੀ ਘਟਨਾਵਾਂ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ ਅ ਸਰ ਕਾਲੀਦੇਵੀ ਮੰਦਿਰ ਨੇ ਰਾਤਰੀ ਚਾਰ ਰਹੇ ਆ ਕਿੱਦਾਂ ਦੇ ਜਿਹੜਾ ਹੈ ਕਿ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਗਏ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਾਲੀਦੇਵੀ ਮਾਤਾ ਦਾ ਜਿਹੜਾ ਮੰਦਿਰ ਆ ਪਟਿਆਲਾ ਉਹ ਸਾਰੇ ਪੰਜਾਬ ਚ ਆਸਥਾ ਦਾ ਬਹੁਤ ਵੱਡਾ ਕੇਂਦਰ ਆ ਤੇ ਮਨਜੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਫੈਸਟੀਵਲ ਸੀਜ਼ਨ ਚ ਜਿਹੜੀ ਵਿਜ਼ੀਬਲ ਪੁਲਿਸਿੰਗ ਹੈਗੀ ਆ ਉਹਦਾ ਲੈਵਲ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ ਮੇਰੇ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਡੀਐਸਪੀ ਸਿਟੀ万 ਸਤਨਾਮ ਸਿੰਘ ਐਸਐਚਓ ਕੋਤਵਾਲੀ ਜਸਪ੍ਰੀਤ ਸਿੰਘ ਕਾਲੂਨ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਉਹ ਬੜੀ ਮੁਸਤਦੀ ਨਾਲ ਇੱਥੇ ਡਿਊਟੀ ਕਰ ਰਹੀ ਹੈ ਇੱਥੇ ਦੋ ਸ਼ਿਫਟਾਂ 'ਚ ਤਕਰੀਬਨ 200 ਪਲੱਸ ਮੁਲਾਜ਼ਮ ਜਿਹੜਾ ਆ ਇੱਥੇ ਡਿਊਟੀ ਕਰ ਰਿਹਾ ਤੇ ਮੁਲਾਜ਼ਮ ਦਾ ਵੈਲਫੇਅਰ ਵੀ ਸਾਡਾ ਇੱਕ ਬਹੁਤ ਵੱਡਾ ਜਿਹੜਾ ਟਾਰਗੇਟ ਹੁੰਦਾ ਹੈ ਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਜਿਹੜਾ ਹਾਈਜਾਇਨਿਕ ਖਾਣਾ ਵਗੈਰਾ ਵੀ ਪ੍ਰੋਵਾਈਡ ਹੋਵੇ ਤਾਂ ਕਿ ਫੈਸਟੀਵਲ ਸੀਜ਼ਨ 'ਚ ਉਹ ਪੂਰੀ ਮੁਸਤਦੀ ਨਾਲ ਤੇ ਤੰਦਹੀ ਨਾਲ ਆਪਣੀ ਡਿਊਟੀ ਨਿਭਾ ਸਕਣ ਇੱਥੇ ਸੜਾਣ ਵਾਲੇ ਦਿਨਾਂ 'ਚ ਜਿਹੜੀ ਪਾਕਟ ਮਾਰੀ ਹੁੰਦੀ ਹੈ ਤੇ ਮੋਬਾਈਲ ਜਿਵੇਂ ਜੇਬ ਤੋਂ ਕੱਢ ਕੇ ਕੁਝ ਗਿਰੋ ਹੁੰਦੇ ਜਿਹੜੇ ਐਕਟਿਵ ਹੁੰਦੇ ਤੇ ਉਹਦੇ 'ਚ ਅਸੀਂ ਉਹਨੂੰ ਵੀ ਕਵਰ ਕਰਾਂਗੇ ਤਾਂਕਿ ਜਿਹੜੀ ਪਾਕਟ ਮਾਰੀ ਦੀ ਘਟਨਾਵਾਂ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ ਤੇ ਪ੍ਰੋਪਰ ਟ੍ਰੈਫਿਕ ਮੈਨੇਜਮੈਂਟ ਤੇ ਸਿਕਿਉਰਿਟੀ ਪੁਆਇੰਟ ਤੋਂ ਜਿਹੜੀ ਡਿਊਟੀ ਹੈ ਉਹਨੂੰ ਪ੍ਰੋਪਰ ਚਾਕ ਚੁਬੰਦ ਰੱਖੀ ਜੀ ਸੀ ਟੀ ਵੀ ਸਰ ਲਾਈ ਬਿਲਕੁਲ ਜੀ 74 74 ਦੇ ਲੱਗੇ ਸੀਸੀਟੀਵੀ ਨੇ ਜਿਨ੍ਹਾਂ ਦਾ ਕੰਟਰੋਲ ਰੂਮ ਡੀਐਸਪੀ ਸਿਟੀ ਵਨ ਦੇ ਆਫਿਸਰ ਤੇ 24/7 ਉੱਥੇ ਮੁਲਾਜ਼ਮ ਬੈੱਕੇ ਉਹਨਾਂ ਕੈਮਰਿਆਂ ਦੀ ਮੋਨੀਟਰਿੰਗ ਕਰਦੇ। ਥੈਂਕ ਯੂ ਸਰ। ਰਾਈਟ